ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਰਮਿਕ ਪ੍ਰੀਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਇਹਨਾਂ ਦੇ ਬੱਚਿਆਂ ਦੀਆਂ ਧਾਰਮਿਕ ਪ੍ਰੀਖਿਆਵਾਂ ਲੈਂਦੀ ਆ। 2024-25 ਦੇ ਵਿੱਚ 53,647 ਬੱਚੇ ਜਿਹੜੇ ਆ ਉਹ ਸਾਰੇ ਅਪੀਅਰ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ 28,619 ਬੱਚੇ ਉਹ ਪਾਸ ਹੋਏ ਆ ਅਤੇ 5742 ਬੱਚੇ ਇਹਨਾਂ ਨੂੰ ਮੈਡਲ ਮਿਲੇ ਆ ਅਤੇ 2928 ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇ ਗਏ। ਸੋ ਮੈਂ ਸਮਝਦਾ ਇਹ ਧਾਰਮਿਕ ਪ੍ਰੀਖਿਆ ਦਾ ਜਿਹੜਾ ਟੈਸਟ ਆ, ਇਹ ਜਿੰਨੇ ਕੁ ਵੀ ਬੱਚੇ ਇਹਦੇ ਵਿੱਚ ਅਪੀਅਰ ਹੋਏ ਆ, ਉਹਨਾਂ ਦੇ ਮਾਤਾ ਪਿਤਾ ਵੀ ਅਤੇ ਉਹ ਬੱਚੇ ਵੀ ਧੰਨ ਧੰਨ ਦੇ ਯੋਗ ਆ, ਜਿਨ੍ਹਾਂ ਨੇ ਕੋਈ 10ਵੀਂ 'ਚ ਪੜ੍ਹਦਾ, ਕੋਈ 9ਵੀਂ 'ਚ ਪੜ੍ਹਦਾ, ਕੋਈ ਛੋਟੀ ਕਲਾਸ 'ਚ ਪੜ੍ਹਦਾ, ਪਰ ਰੁਚੀ ਜਿਹੜੀ ਆ ਉਹਨਾਂ ਦੀ ਧਾਰਮਿਕ ਆ। ਸੋ ਜਿੰਨੇ ਵੀ ਬੱਚਿਆਂ ਨੇ ਮੈਡਲ ਲਏ ਆ ਜਾਂ ਪਾਸ ਹੋਏ ਜਾਂ ਵਜ਼ੀਫੇ ਲਏ, ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਅਤੇ ਬੱਚਿਆਂ ਨੂੰ ਉਚੇਚੇ ਤੌਰ 'ਤੇ ਵਧਾਈ ਦਿੰਦਾ। ਦੂਸਰੀ ਜਿਹੜੀ ਸਾਡੀ ਮੈਰਿਟ ਬਣਦੀ ਆ, ਉਹਦੇ ਵਿੱਚ ਅਸੀਂ 5100 ਰੁਪਈਆ ਦਿੰਦੇ ਹਾਂ। ਸੋ ਉਹਦੇ 'ਚ ਸਾਡੇ 6 ਬੱਚੇ ਜਿਹੜੇ ਆ, ਪਹਿਲੇ ਦਰਜੇ 'ਚ 3 ਅਤੇ ਦੂਜੇ ਦਰਜੇ ਦੇ ਵਿੱਚ 3, ਇਹ 24,600 ਰੁਪਈਆ ਇਹਨਾਂ ਨੂੰ ਬੱਚਿਆਂ ਨੂੰ ਇੱਕ ਵੱਖਰਾ ਦਿੱਤਾ ਗਿਆ। ਇਹ ਤੋਂ ਇਲਾਵਾ ਜਿਹੜੇ ਸਾਡੇ ਟੋਟਲ ਵਿਦਿਆਰਥੀ ਜਿਨ੍ਹਾਂ ਨੂੰ 11-1100 ਰੁਪਈਆ ਰਾਸ਼ੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ, ਇਹ 1506 ਬੱਚੇ ਆ ਦਰਜਾ ਪਹਿਲੇ ਦੇ ਵਿੱਚ। ਇਹਨਾਂ ਨੂੰ ਟੋਟਲ 16,56,600 ਰੁਪਏ ਇਹ ਇਹਨਾਂ ਨੂੰ ਵਜ਼ੀਫੇ ਦੇ ਤੌਰ 'ਤੇ ਰਾਸ਼ੀ ਦਿੱਤੀ ਜਾ ਰਹੀ ਆ। ਦਰਜਾ ਦੂਜਾ ਦੇ ਵਿੱਚ 1422 ਬੱਚੇ ਫੋਲ ਕੀਤੇ ਆ, ਇਹਨਾਂ ਨੂੰ 2100 ਤੇ ਰੁਪਈਆ ਟੋਟਲ 29,86,200 ਰੁਪਏ ਦਿੱਤੇ ਗਏ। ਇਹ ਟੋਟਲ ਜਿਹੜੇ ਆ 46,67,400 ਰੁਪਏ ਬਣਦੇ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹ ਕੇਵਲ ਦਾ ਕੇਵਲ ਧਾਰਮਿਕ ਪ੍ਰੀਖਿਆਵਾਂ ਦੇ ਜਿਹੜੇ ਬੱਚੇ ਧਾਰਮਿਕ ਪ੍ਰੀਖਿਆ 'ਚ ਅਪੀਅਰ ਹੋਏ ਆ, ਉਹ ਤੋਂ ਇਲਾਵਾ ਜਿਹੜੇ ਬੱਚੇ ਅੰਮ੍ਰਿਤਧਾਰੀ ਆ ਜਾਂ ਦੂਸਰਿਆਂ ਬੱਚਿਆਂ ਨੂੰ ਸਕਾਲਰਸ਼ਿਪ ਦਿੱਤਾ ਜਾਂਦਾ, ਉਹ ਸਾਡਾ ਵੱਖਰਾ ਆ। ਇਹ ਕੇਵਲ ਦਾ ਕੇਵਲ ਸਿਰਫ ਧਾਰਮਿਕ ਪ੍ਰੀਖਿਆ ਜਿਹੜੀ ਆ, ਉਹਦੇ ਵਿੱਚ ਜਿਹੜੇ ਬੱਚੇ ਅਪੀਅਰ ਹੋਏ ਲਗਭਗ 53,500, ਉਹਨਾਂ ਦਾ ਇਹ ਰਿਜ਼ਲਟ ਸੀ। ਸੋ ਮੈਂ ਬੱਚਿਆਂ ਨੂੰ ਵੀ ਅਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ 25-26 ਦਾ ਅਗਾਂਹ ਸਾਡਾ ਸੈਸ਼ਨ ਸ਼ੁਰੂ ਹੋ ਗਿਆ ਅਤੇ ਵੱਧ ਤੋਂ ਵੱਧ ਬੱਚਿਆਂ ਨੂੰ ਪਹਿਲਾਂ ਗੁਰਮਤਿ ਦਾ ਲਿਟਰੇਚਰ ਪੜ੍ਹਾ ਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਕਰੋ। ਤਾਂ ਇਹਦਾ ਫਾਇਦਾ ਕੀ ਆ?
ਇੱਕ ਇਹਦਾ ਇਹ ਵੀ ਫਾਇਦਾ ਹੁੰਦਾ ਕਿ ਧਾਰਮਿਕ ਪ੍ਰੀਖਿਆ ਦੇ ਵਿੱਚ ਅਪੀਅਰ ਹੋਣ ਦਾ ਸਰਟੀਫਿਕੇਟ ਵੀ ਮਿਲ ਜਾਂਦਾ। ਸੋ ਇਸ ਕਰਕੇ ਉਹ ਕਈ ਗਾਂਹ ਫਿਰ ਕਾਰਜਾਂ ਦੇ ਵਿੱਚ ਆਪਣੇ ਕੰਮ ਵੀ ਆਉਂਦਾ ਆ। ਜਿੱਦਾਂ ਕਿਸੇ ਨੇ ਕੋਈ ਐਜੂਕੇਸ਼ਨ ਅਦਾਰੇ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੱਲਦੇ ਆ, ਉਹਨਾਂ 'ਚ ਵੀ ਦਾਖਲ ਹੋਣਾ ਹੁੰਦਾ, ਉੱਥੇ ਵੀ ਇਹ ਕੰਮ ਆਉਂਦੇ ਆ। ਸੋ ਸਾਰੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।